ਭੈਣ ਭਾਈਆਂ ਨੂੰ ਸਲਾਮ, ਖੁਦਾ ਦੇ ਸੇਵਕ ਨੂੰ ਸਲਾਮ।
ਸਲਾਮ।
ਮੇਰੀ ਬਹੁਤ ਵੱਡੀ ਇੱਕ ਗਵਾਹੀ ਆ। ਖੁਦਾ ਨੇ ਮੈਨੂੰ ਇਸ ਜਿਉਂਦਿਆਂ ਦੀ ਧਰਤੀ ਤੇ ਤੁਹਾਡੇ ਵਿੱਚ ਮੈਨੂੰ ਬਹੁਤ ਵਧੀਆ ਖੜਿਆ ਕੀਤਾ ਮੇਰੇ ਪ੍ਰਭੂ। ਮੈਂ ਬਹੁਤ ਵੱਡੀ ਪਰੇਸ਼ਾਨੀ 'ਚ ਹਾਂ। ਖੁਦਾ ਨੇ ਮੈਨੂੰ ਮੌਤ ਦੇ ਮੂੰਹ ਦੇ ਵਿੱਚੋਂ ਕੱਢਿਆ ਮੇਰੇ ਪ੍ਰਭੂ ਨੇ ਮੈਨੂੰ।
ਆਮੀਨ।
ਮੈਂ ਆਪਣੇ ਪਾਸਟਰ ਜੀ ਨੂੰ ਫੋਨ ਕਰਦੀ ਸੀ ਅੱਧੀ ਰਾਤ, ਸੋਮਵਾਰ ਦੀ ਗੱਲ ਵਾ। ਮੇਰਾ ਨਾ ਪਹਿਲਾਂ ਬੀਪੀ ਹੋਇਆ ਇੱਕ ਸੌ, ਮੈਂ ਇੱਕ ਡਾਕਟਰ ਕੋਲ ਗਈ, ਇੱਕ ਸੌ ਦਸ ਬੀਪੀ ਕਹਿੰਦਾ ਹੋ ਗਿਆ ਵਾ। ਮੈਂ ਮੁੜ ਕੇ ਨਾ ਆਪਣੇ ਘਰ ਦੇ ਵਿੱਚ ਆਪੇ ਕਹਿੰਦੀ ਆ, ਚੱਲ ਮੇਰਾ ਬੀਪੀ ਨਾਰਮਲ ਹੀ ਆ, ਕੁਛ ਨਹੀਂ ਮੈਨੂੰ ਹੋਇਆ। ਤੇ ਮੈਂ ਮੇਰਾ ਸਾਹ ਘਟੋਈ ਜਾਂਦਾ ਸੀ, ਇੱਕ ਯਕਦਮ ਤੇ ਘਟੋਈ ਜਾਂਦਾ ਸੀ। ਤੇ ਇਹਨਾਂ ਦੇ ਡੈਡੀ ਨੂੰ ਮੈਂ ਫੋਨ ਕਰਦੀ, ਮੈਂ ਕਿਸੇ ਨੂੰ ਦੱਸਦੀ ਨਹੀਂ। ਉਹ ਆਇਆ ਤੇ ਮੈਨੂੰ ਕਹਿੰਦਾ ਵਾ ਵੀ ਬੀਪੀ ਪਹਿਲਾਂ ਘਰ ਚੈੱਕ ਕਰ। ਘਰ ਬੀਪੀ ਆਪਾਂ ਚੈੱਕ ਕੀਤਾ ਤੇ ਇੱਕ ਸੌ ਤੇ ਨੱਬੇ ਬੀਪੀ ਹੋਇਆ ਦੋ ਘੱਟ। ਤੇ ਮੇਰੇ ਸਿਰ 'ਚ ਦਰਦ, ਕੰਨਾਂ ਦੇ ਵਿੱਚ ਦਰਦ ਆ ਗਿਆ। ਮੈਂ ਕਿਹਾ ਹੁਣ ਨਹੀਂ ਮੇਰਾ ਬਚਾਅ।